ਤੁਹਾਨੂੰ ਪਤਾ ਹੀ ਹੈ ਜੀ, ਜਿਹੜਾ ਜਿੱਤ ਗਿਆ ਉਹਨੇ ਕਹਿਣਾ ਮੈਂ ਸਿਕੰਦਰ ਸੀ, ਦੂਜੇ ਨੇ ਕਹਿਣਾ ਇੱਕ ਹਫ਼ਤਾ ਲੇਟ ਹੋ ਗਈ, ਮੇਰਾ ਤਾਂ ਨੁਕਸਾਨ ਹੋ ਗਿਆ। ਸੋ ਗੱਲਾਂ ਇਹ ਤੇ ਚੱਲਦੀਆਂ ਨੇ। 6 ਮਹੀਨੇ ਦੀਆਂ, ਮੇਰੀ ਸੁਣੋ, 6 ਮਹੀਨੇ ਦੀਆਂ ਸੀਟਾਂ ਖਾਲੀ, ਇੱਕ ਹਫ਼ਤੇ ਦਾ ਉਹਦੇ 'ਚ ਕੀ ਫਰਕ ਹੈ ਜੀ? ਉਹ ਅੱਗੇ ਹੋ ਜਾਏ, ਪਿੱਛੇ ਹੋ ਜਾਏ। ਜਦੋਂ ਇੱਕ ਬੱਚੇ ਨੂੰ ਪਤਾ ਹੈ ਕਿ ਮੇਰਾ ਐਨੂਅਲ ਐਗਜ਼ਾਮ ਦਸੰਬਰ 'ਚ ਹੈ, ਤੇ ਹੁਣ ਇੱਕ ਦੋ ਦਿਨ ਅੱਗੇ ਹੋ ਜਾਣ ਜਾਂ ਪਿੱਛੇ, ਉਹ ਤੇ ਜਿਹੜਾ ਪੜ੍ਹਿਆ ਲਿਖਿਆ ਉਹਨੂੰ ਭਾਵੇਂ 2 ਦਿਨ ਅੱਗੇ ਕਰ ਲਓ। ਹਾਂਜੀ।
We are at Kot Fatuhi village in Chabbewal, where just an election rally addressed by Mr. Pratap Bajwa and Rana Gurjeet Singh has got concluded. So here we talk to Bajwa ji and ask him what is the current situation in Chabbewal? ਕੀ ਲੱਗ ਰਿਹਾ ਸਰ ਤੁਹਾਨੂੰ, ਮਤਲਬ, where is
ma'am, ਇਸ ਤਰ੍ਹਾਂ ਹੈ, ਸਾਰੇ ਪੰਜਾਬ ਵਿੱਚ, ਨਿਰਾ ਚੱਬੇਵਾਲ ਚ ਨਹੀਂ, people are looking for a change. ਲੋਕ ਬਗਾਵਤੀ ਸੁਰ ਵਿੱਚ। ਕਿਸਾਨ ਲੁੱਟਿਆ ਗਿਆ, ਜਵਾਨ ਲੁੱਟਿਆ ਗਿਆ, ਜਵਾਨੀ ਲੁੱਟੀ ਗਈ ਹੈ। ਨਸ਼ਿਆਂ ਦੇ ਸਾਹਮਣੇ ਬਿਲਕੁਲ ਸਰਕਾਰ ਬਾਹਾਂ ਖੜੀਆਂ ਕਰ ਗਈ ਹੈ। ਢਾਈਆਂ ਸਾਲਾਂ 'ਚ ਇੱਕ ਆਨਾ ਕਿਸੇ ਪੰਚਾਇਤ ਨੂੰ ਨਹੀਂ ਦਿੱਤਾ ਤੇ 25 ਕਰੋੜ ਰੁਪਈਆ ਜਿਹੜੇ ਸਰਪੰਚਾਂ ਦਾ ਫੰਕਸ਼ਨ ਹੋਇਆ ਉਹਦੇ ਤੇ ਖਰਚ ਕੱਢਿਆ ਜੀ। ਦਲਿਤ ਭਾਈਚਾਰਾ, ਸਾਡੀਆਂ ਭੈਣਾਂ ਬੈਠੀਆਂ ਨੇ, 1000 ਰੁਪਈਆ ਕਿਹਾ ਸੀ, ਕਿਸੇ ਨੂੰ 1 ਰੁਪਈਆ ਨਹੀਂ ਮਿਲਿਆ। ਜਿੱਦਣ ਕੇਜਰੀਵਾਲ ਤੇ ਭਗਵੰਤ ਇੱਥੇ ਸਨ, ਚਾਰ ਕਤਲ ਇਸੇ ਜ਼ਿਲ੍ਹੇ ਦੇ ਵਿੱਚ ਤੇ ਬਿਲਕੁਲ ਗੁਆਂਢ 'ਚ ਹੋਏ ਨੇ। ਕਿਸੇ ਬੰਦੇ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ, ਕਿਸਾਨ ਦੀ ਫਸਲ ਮਹਿਫੂਜ਼ ਨਹੀਂ। ਇਹਨਾਂ ਨੂੰ ਵੋਟ ਪਾਏਗਾ ਕੌਣ? People want to change and specially ਰਾਜਕੁਮਾਰ ਦੇ ਖਿਲਾਫ ਲੋਕਾਂ ਦੇ ਵਿੱਚ ਇੱਕੋ ਚੀਜ਼ ਹੈ ਕਿ ਜੀ ਇਹਨੂੰ ਨਾ ਵਾਪਸ ਲੈ ਆਓ। ਤੇ ਮੈਂ ਆਪਣਾ ਵਚਨ ਦਿੱਤਾ, ਜ਼ੁਬਾਨ ਦਿੱਤੀ ਹੈ, ਜੇ ਪ੍ਰਤਾਪ ਸਿੰਘ ਜਿਉਂਦਾ ਰਿਹਾ ਤੇ ਇਹ ਨਹੀਂ ਆਏਗਾ। ਹੁਣ ਜੇ ਮੈਂ ਹੀ ਇੱਥੇ ਨਾ ਰਿਹਾ ਤੇ ਮੈਂ ਕਹਿ ਕੁਝ ਨਹੀਂ ਸਕਦਾ। ਜਿੰਨਾ ਚਿਰ ਪ੍ਰਤਾਪ ਸਿੰਘ ਜਿਉਂਦਾ, ਓਨਾ ਚਿਰ ਰਾਜਕੁਮਾਰ ਪਾਰਟੀ 'ਚ। I will not allow that. ਹੁਣ ਮੇਰੇ ਕੋਲ ਪੋਜੀਸ਼ਨ ਨਾ ਰਹੇ ਤੇ ਜੋ ਮਰਜ਼ੀ।
ਇਹ ਗੱਲ ਇਸ ਲਈ ਬਣਨੀ ਸ਼ੁਰੂ ਹੋਈ ਕਿਉਂਕਿ ਤੁਸੀਂ ਸੁੰਦਰ ਸ਼ਾਮ ਅਰੋੜਾ ਜੀ ਨੂੰ ਵਾਪਸ ਲੈ ਕੇ ਆਏ।
ਨਹੀਂ, ਸੁੰਦਰ ਸ਼ਾਮ ਐ ਨਹੀਂ ਛੱਡ ਕੇ ਗਿਆ। ਸੁੰਦਰ ਸ਼ਾਮ ਇਸ ਤਰ੍ਹਾਂ ਨਹੀਂ ਛੱਡ ਗਏ ਤੇ ਇਹ ਤੇ ਸਿਟਿੰਗ ਐਮਐਲਏ ਸਾਡਾ ਪਿੱਠ ਛੁਰਾ ਮਾਰ ਕੇ ਗਿਆ ਜੀ। ਉਹ ਤੇ ਗਏ ਤੇ ਵਾਪਸ ਆ ਗਏ ਜੀ। ਉਹ ਤੇ ਇਹੋ ਜਿਹੇ ਹਾਲਾਤ 'ਚ ਨਹੀਂ ਗਏ। ਹਾਲਾਤਾਂ ਦਾ ਹੀ ਫਰਕ ਹੁੰਦਾ ਜੀ। ਕੋਈ ਨਾਰਾਜ਼ ਹੋ ਕੇ ਘਰੋਂ ਬਿਨਾਂ ਸਮਾਨ ਚੁੱਕੇ ਚਲਾ ਜਾਂਦਾ, ਇੱਕ ਸਾਰਾ ਘਰ ਦਾ ਸਮਾਨ ਵੇਚ ਕੇ ਜਾਂਦਾ, ਤੇ ਉਹਦਾ ਤੇ ਫਰਕ ਬੜਾ ਜੀ। ਇਹ ਤੇ ਘਰ ਦਾ ਸਮਾਨ ਵੇਚ ਗਿਆ ਸਾਰੇ ਦਾ ਜੀ। ਦੂਜੇ ਤੇ ਗਏ ਸੀ, ਨਾ ਸਮਾਨ ਲੈ ਕੇ ਆਏ ਸੀ, ਆਂਦੀ ਵਾਰ ਵੀ ਬਿਨਾਂ ਸਮਾਨ ਤੋਂ ਆ ਗਏ, welcome ਕਰ ਲਏ। ਤੇ ਜਿਹੜਾ ਘਰ ਦਾ ਸਮਾਨ ਸਾਰਾ ਚੋਰੀ ਕਰਾ ਜੇ, ਡਾਕਾ ਮਾਰ ਕੇ ਨਿਕਲ ਜਾਏ, ਉਹਨੂੰ ਉਹਦਾ ਡਿਫਰੈਂਟ ਕੇਸਿਸ। ਤੋ ਰਾਜ ਨੂੰ ਅਸੀਂ ਵਾਪਸ
ਤੁਸੀਂ ਇਹ ਜਿਹੜੀ ਲਾਸਟ ਟਾਈਮ ਰੈਲੀ ਕੀਤੀ, ਤੁਸੀਂ ਉਦੋਂ ਕਿਹਾ ਸੀਗਾ ਕਿ ਚੱਬੇਵਾਲ ਉਹਨਾਂ ਨੇ ਜੋ ਅੱਜ ਵੀ ਗੱਲ ਕੀਤੀ ਕਿ ਇੰਨੇ ਲੋਕਾਂ ਨੂੰ ਉਹਨਾਂ ਨੇ ਅਸ਼ੋਰੈਂਸ ਦਿੱਤੀ, ਪੰਜਾਬ ਨਿਰਮਾਣ ਸਕੀਮ ਦਾ ਫਰਾਡ ਵਾਲੀ ਸਾਰੀ ਗੱਲ।
ਬਿਲਕੁਲ ਹੈ ਹੀ।
ਤੇ ਉਹਨਾਂ ਨੇ ਕਿਹਾ ਕਿ ਇਹ ਫਰਾਡ ਕਿੱਦਾਂ ਹੈ ਕਿ ਜੇ ਮੈਂ ਆਲਰੇਡੀ ਉਹਨਾਂ ਨੂੰ 6500 ਲੋਕਾਂ ਨੂੰ ਦੀ ਛੱਤਾਂ ਬਣ ਗਈਆਂ।
ਇਹ ਬਣੀਆਂ ਤੇ ਜਦੋਂ ਜ਼ਮੀਰ ਬਦਲੀ ਹੈ, ਜਦੋਂ ਧਰਮ ਤਬਦੀਲ ਕੀਤਾ ਹੈ, ਪਹਿਲੀ ਸ਼ਰਤ ਇਹਨੇ ਲਾਈ ਹੈ ਕਿ ਮੇਰਾ ਖਹਿੜਾ ਕਿਸ ਤਰ੍ਹਾਂ ਛੁੱਟੇਗਾ ਉਹਨਾਂ ਬੰਦਿਆਂ ਤੋਂ ਜਿਨ੍ਹਾਂ ਮੈਂ ਝੂਠ ਬੋਲਿਆ, ਜਿਨ੍ਹਾਂ ਨੂੰ ਫਰਜ਼ੀ ਸਰਟੀਫਿਕੇਟ। ਵੇਖੋ, ਬੀਡੀਪੀਓ ਦੇ ਸਾਈਨ ਸਰਟੀਫਿਕੇਟ ਨਹੀਂ ਸੀ, ਉਹਨੇ ਇਲੈਕਸ਼ਨ ਜਿੱਤ ਲਈ ਫਰਾਡ ਮਾਰ ਕੇ। ਫਰਾਡ ਮਾਰਨ ਤੋਂ ਬਾਅਦ ਤਬਦੀਲ ਹੀ ਤਾਂ ਹੋਇਆ, ਜੇ ਫਰਾਡ ਨਾ ਮਾਰਿਆ ਹੁੰਦਾ, ਇਹਨੂੰ ਜਾਣ ਦੀ ਲੋੜ ਨਹੀਂ ਸੀ।
ਇਹਨੇ ਫਰਾਡ ਕੀਤਾ। ਪਹਿਲੀ ਸ਼ਰਤ ਭਗਵੰਤ ਕੋਲ ਇਹ ਰੱਖੀ ਕਿ ਉਹ ਜਿਹੜਾ 5-6 ਹਜ਼ਾਰ ਬੰਦਾ, ਉਹ ਮੇਰੀ ਜਾਨ ਨੂੰ ਰੋਜ਼ ਰੋਂਦਾ ਹੈ, ਤੁਸੀਂ ਮੇਰੇ ਤੇ ਕੇਸ ਰਜਿਸਟਰ ਕਰਤਾ ਹੈ, ਮੈਂ ਆ ਜਾਣਾ, ਬਟ ਉਹ ਪਹਿਲੇ ਪੈਸੇ ਉਹਨਾਂ ਦੇ ਪਾ ਦਿਓ। ਤਾਂ this is what happened. ਅਸੀਂ ਤੇ ਆਪ ਕਹਿ ਰਹੇ ਹਾਂ। ਤੇ ਮੇਰੀ ਇੱਕ ਗੱਲ ਸੁਣ ਲਓ, ਜਿੱਦਣ ਵੀ ਪ੍ਰਮਾਤਮਾ ਨੇ ਮਿਹਰ ਕੀਤੀ, ਭਗਵੰਤ ਤੇ ਵੀ ਕੇਸ ਚੱਲੇਗਾ ਤੇ ਇਹਦੇ ਤੇ ਵੀ ਚੱਲੇਗਾ। ਉਸੇ ਕੇਸ ਨੂੰ ਅਸੀਂ ਰੀਓਪਨ ਕਰਾਂਗੇ ਜਿਸ ਕੇਸ ਦੇ ਵਿੱਚ ਇਹਨੇ ਧਰਮ ਤਬਦੀਲ ਕੀਤਾ ਰਾਜਕੁਮਾਰ ਨੇ। ਮੈਂ ਪੰਜਾਬ ਨੂੰ ਤੇ ਚੱਬੇਵਾਲ ਨੂੰ ਇਹਦਾ ਯਕੀਨ ਦਿਵਾਨਾ, ਇਹ ਕੇਸ ਅਸੀਂ ਰਜਿਸਟਰ ਭਗਵੰਤ ਮਾਨ ਤੇ ਵੀ ਕਰਾਂਗੇ, ਕੋ ਅਕਿਊਜ਼ਡ ਹੋਏਗਾ। ਇਸ ਵੱਡੀ ਠੱਗੀ ਦੇ ਵਿੱਚ ਹੁਣ ਚੀਫ ਮਿਨਿਸਟਰ ਵੀ ਸ਼ਾਮਲ ਹੈ ਜਿਹਨੇ ਪੈਸੇ ਪਵਾਏ, ਤੇ ਨਾਲ ਹੀ ਇਹ ਰਾਜਕੁਮਾਰ ਤੇ ਰੀਓਪਨ ਕਰਾਂਗੇ। ਹਰ ਕੇਸ ਰੀਓਪਨ ਹੋ ਸਕਦਾ ਕਿਸੇ ਸਟੇਜ ਤੇ, and we will reopen this case and we will take legal action against both Rajkumar and Bhagwant Mann on this very issue.
ਤੁਸੀਂ ਇੱਕ ਗੱਲ ਇਹ ਬਾਰ-ਬਾਰ ਕਹਿ ਰਹੇ ਹੋ ਕਿ ਜੋ ਬੀਜੇਪੀ ਦਾ ਸਾਰਾ ਗੇਮ ਪਲਾਨ ਹੈ ਅਕਾਲੀ ਦਲ ਨੂੰ ਚਾਰ ਇਲੈਕਸ਼ਨਸ ਨਾ ਲੜਵਾਉਣਾ, ਰਾਈਟ? ਤਾਂ ਉਹ ਤੁਹਾਨੂੰ ਲੱਗਦਾ they will be successful in the game plan, ਮਤਲਬ ਜੋ ਟੈਸਟਿੰਗ ਕਰ ਵਾਟਰ ਟੈਸਟਿੰਗ ਕਹਿ ਲੋ ਕਰਨਾ ਚਾਹੁੰਦੇ ਆ?
ਮੈਡਮ, ਇਹਦੇ ਵਿੱਚ ਇੱਕੋ ਚਾਰਾ ਹੈ, ਕਿਉਂਕਿ ਪਾਰਲੀਮੈਂਟ ਦੇ ਵਿੱਚ ਕਿਸਾਨਾਂ ਦਾ ਬਹੁਤ ਭਾਰੀ ਰੋਹ ਸੀ। ਉਸ ਟਾਈਮ ਬੀਜੇਪੀ ਨੇ ਸੁਖਬੀਰ ਕੋਲੋਂ 6 ਪਾਰਲੀਮੈਂਟ ਦੀਆਂ ਸੀਟਾਂ ਮੰਗੀਆਂ ਸੀ, ਇਹ 5 ਦੇਣ ਨੂੰ ਤਿਆਰ ਸੀ। ਉਹ ਇਹਨਾਂ ਦਾ ਫੈਸਲਾ ਨਹੀਂ ਹੋ ਸਕਿਆ। ਦੂਜਾ, ਇਹਨਾਂ ਨੇ ਵੇਖਿਆ ਕਿ ਕਿਸਾਨ ਰੋਹ 'ਚ ਨਹੀਂ ਨੇ, ਕਿ ਅਕਾਲੀ ਦਲ ਬਿਲਕੁਲ ਹੀ ਗਰਾਊਂਡ ਲੂਜ਼ ਨਾ ਕਰ ਦੇ, ਉਹਨਾਂ ਨੇ ਫੈਸਲਾ ਤੋੜ ਦਿੱਤਾ। ਅਕਾਲੀ ਬੀਜੇਪੀ ਨੂੰ ਬਹੁਤ ਭਾਰੀ ਇਸ ਗੱਲ ਦਾ ਗੁੱਸਾ ਸੀ ਕਿ ਸਾਡੀ ਇੱਕ ਵੀ ਸੀਟ ਨਹੀਂ ਆਈ, ਪਿਛਲੀ ਵਾਰ ਦੋ ਸੀ, ਐਤਕੀ ਇੱਕ ਵੀ ਨਹੀਂ ਆਈ। ਹੁਣ ਉਹਨਾਂ ਨੇ ਲਕੀਰਾਂ ਕਢਾਈਆਂ ਇਹਨਾਂ ਦੀਆਂ, ਅਕਾਲੀ ਦਲ ਵਾਲਿਆਂ ਦੀ ਜੀਭ ਬਾਹਰ ਕਢਾਤੀ। ਆ ਜੋ ਕੁਝ ਹੋ ਰਿਹਾ, ਇਹ ਬੀਜੇਪੀ ਕਰਵਾ ਰਹੀ ਹੈ। ਹੁਣ ਇੱਥੇ ਗੱਲ ਕੀ ਮੁੱਕੀ ਹੈ ਕਿ ਨਾ ਤੂੰ ਲੜੇਗਾ, ਸਰਦਾਰ ਸੁਖਬੀਰ ਸਿੰਘ ਨੂੰ ਕਿਹਾ, ਨਾ ਤੁਸੀਂ ਲੜੋਗੇ, ਨਾ ਤੁਹਾਡਾ ਅਕਾਲੀ ਦਲ ਲੜੇਗਾ। ਵੇਖੋ, ਕੱਲਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਜੇ ਪਾਬੰਦ ਕੀਤਾ, ਕੱਲਾ ਸਰਦਾਰ ਸੁਖਬੀਰ ਸਿੰਘ ਐਜ਼ ਇੰਡੀਵਿਜੂਅਲ ਕੀਤਾ, ਅਕਾਲੀ ਦਲ ਬਾਦਲ ਕਿਉਂ ਲੜ ਰਿਹਾ ਜੀ? ਆਪਣੀ ਹੋਂਦ, 100 ਸਾਲ ਦੀ ਹਿਸਟਰੀ ਹੈ ਅਕਾਲੀ ਦਲ ਦੀ। 1920 ਵਿੱਚ ਐਸਟੈਬਲਿਸ਼ ਹੋਇਆ, 100 ਤੁਸੀਂ ਵੇਖੋ ਕਿੰਨੇ ਸਾਲ ਹੋ ਗਏ, ਇਹ 104 ਸਾਲ ਹੋ ਗਏ। ਪਹਿਲੀ ਵਾਰ ਹੋਇਆ ਕਿ ਕਿਸੇ ਇਲੈਕਸ਼ਨ 'ਚ ਐਕਸੈਪਟ ਫਾਰ 92, ਜਿਹਦੇ ਕਾਰਨ ਹੋਰ ਸੀ, ਇਹਨਾਂ ਨੇ ਬਾਈਕਾਟ ਕੀਤਾ। ਫਿਰ ਸੁਧਾਰ ਲਹਿਰ ਵਾਲੇ ਜਿਹੜੇ, ਮੈਂ ਵਡਾਲਾ ਸਾਹਿਬ ਨੂੰ ਇੱਕ ਫੰਕਸ਼ਨ ਤੇ ਪਟਿਆਲੇ ਇਹ ਪੁੱਛਿਆ ਸੀ, ਤੁਸੀਂ ਵਡਾਲਾ ਸਾਹਿਬ ਸੁਖਬੀਰ ਸਿੰਘ ਬਾਦਲ ਤੇ ਇਹਨੂੰ ਬਾਈਕਾਟ ਕਰ ਗਿਆ, ਤੁਹਾਡੇ ਕੋਲ ਤਾਂ ਗੋਲਡਨ ਚਾਂਸ ਸੀ, ਤੁਸੀਂ ਤੇ ਲੈ ਚਾਹੁੰਦੇ ਸੀ ਸੁਧਾਰ ਲੈ ਕੇ ਆਣੀ, ਉਹੀ ਵੋਟ ਤੁਹਾਡੇ ਵੱਲ ਸ਼ਿਫਟ ਹੋ ਜਾਣੇ, ਤੁਹਾਡੀ ਤੇ ਗੱਲ ਬਣ ਜਾਣੀ ਸੀ, ਤੁਸੀਂ ਕਿਉਂ ਨਹੀਂ ਕੈਂਡੀਡੇਟ ਖੜਾ ਕੀਤਾ? ਤੀਜਾ ਮੇਰਾ ਸਵਾਲ ਹੈ, ਜਿਹੜੇ ਡਿਬਰੂਗੜ੍ਹ ਦੀ ਜੇਲ੍ਹ 'ਚ ਨੇ, ਤੁਸੀਂ ਤੇ ਸਪਲਿੰਟਰ, ਉਹ ਤੁਸੀਂ ਤੇ ਅਨਾਉਂਸ ਕੀਤੇ ਕੈਂਡੀਡੇਟ ਨੇ, ਇਹਨਾਂ ਦੀ ਸਾਰੀਆਂ ਸੀਟਾਂ ਤੋਂ ਅਨਾਉਂਸ ਕੀਤੇ, ਵਾਪਸ ਲੈ ਗਏ। ਮੈਨੂੰ ਇੱਕੋ ਗੱਲ ਦੱਸੋ ਕਿ ਤਿੰਨੋਂ ਪੰਥਕ ਜਥੇਬੰਦੀਆਂ ਬਾਹਰ ਕਿਉਂ ਨਿਕਲੀਆਂ? ਇਹ ਤਾਂ ਸਿੱਧਾ ਹੈ।
They are all under ਮਤਲਬ BJP.
100% they are all, ਇਹ ਬੀਜੇਪੀ ਦਾ ਗੇਮ ਪਲਾਨ ਹੈ। ਹੁਣ ਅਗਲੀ ਗੱਲ ਵੀ ਸੁਣ
ਇਸ ਚੀਜ਼ ਦਾ ਫਾਇਦਾ ਹੋਏਗਾ ਬੀਜੇਪੀ ਨੂੰ? ਮਤਲਬ ਮਾਈ ਪੁਆਇੰਟ is that.
ਇਹੀ ਤੇ ਐਕਸਪੈਰੀਮੈਂਟ, ਹੋਰ ਕੀ ਹੋ ਰਿਹਾ ਜੀ?
ਨਹੀਂ, ਐਕਸਪੈਰੀਮੈਂਟ ਤਾਂ ਚਲੋ ਅੰਡਰਸਟੈਂਡੇਬਲ, ਬਟ ਔਨ ਗਰਾਊਂਡ ਜੋ
ਵੇਖੋ, ਮੈਂ ਵੇਖੋ ਜੋ ਮੈਂ ਵੇਖ ਰਿਹਾ, ਸਿੱਖ ਵੋਟ ਤੇ ਕਿਸਾਨ ਵੋਟ ਬੀਜੇਪੀ ਨੂੰ ਭੁਗਤਣ ਨੂੰ ਤਿਆਰ ਨੇ ਅੱਜ ਦੇ ਦਿਨ।
ਸੁਖਬੀਰ ਹੁਣੀ ਕੋਸ਼ਿਸ਼ 'ਚ ਨੇ ਭੁਗਤਾਨ ਦੀ। ਇਹ ਵੋਟ ਪੈਣਾ ਨਹੀਂ, ਇਹ ਕਿੱਥੇ ਫਿਲਟਰ ਹੋ ਕੇ ਜਾਂਦਾ, ਮੈਂ ਕਹਿ ਕੁਝ ਨਹੀਂ ਸਕਦਾ।
ਆਮ ਆਦਮੀ ਪਾਰਟੀ ਨੂੰ ਫਾਇਦਾ ਹੋ ਸਕਦਾ ਹੈ?
ਨਹੀਂ, ਮੈਂ ਇਹ ਨਹੀਂ ਕਹਿ ਸਕਦਾ, ਕਿਸੇ ਵੱਲ ਵੀ ਜਾ ਸਕਦਾ। ਜਦੋਂ ਵੋਟ ਜ਼ਿਆਦਾ ਨਾ, ਵੋਟ ਕੋਈ ਕਿਸੇ ਦਾ ਪ੍ਰਿਜ਼ਨਰ ਥੋੜਾ ਹੈ, ਕੋਈ ਕੈਦੀ ਥੋੜਾ ਵੋਟ। ਇੱਕ ਸੋਚ ਨਾਲ ਬੱਝਿਆ ਸੀ, ਜਿਸ ਸੋਚ ਨਾਲ ਬੱਝਿਆ ਸੀ, ਸੋਚ ਵਾਲੇ ਲੀਡਰ ਹੀ ਭੱਜ ਗਏ ਨੇ, ਤੇ ਹੁਣ they are free, ਉਹ ਕਿਸੇ ਨੂੰ ਵੀ ਜਾ ਸਕਦੇ ਹਨ। ਬਹੁਤ ਸਾਰੀ ਜਗ੍ਹਾ ਤੇ ਸਾਨੂੰ ਵੀ ਜੁਆਇਨ ਕਰ ਰਹੇ, ਕਿਸੇ ਹੋਰਾਂ ਪਾਰਟੀਆਂ ਨੂੰ ਵੀ ਜਾ ਰਹੇ।
ਬਟ ਅਲਟੀਮੇਟਲੀ ਨੁਕਸਾਨ ਤੁਹਾਨੂੰ ਹੈ ਨਾ?
ਸਾਨੂੰ ਨੁਕਸਾਨ ਕਿਹੜੀ ਗੱਲ ਦਾ ਹੈ? ਨਹੀਂ, ਤੁਸੀਂ ਗੱਲ ਨਹੀਂ ਸਮਝਦੇ। ਨੁਕਸਾਨ ਦੀ ਖੇਡ ਇਹ ਹੈ, ਬੀਜੇਪੀ ਨੂੰ ਫਾਇਦਾ ਕਰਾਉਣ ਵਾਸਤੇ ਕੋਸ਼ਿਸ਼ ਹੈ, ਸੁਖਬੀਰ ਕੋਸ਼ਿਸ਼ ਕਰ ਰਹੇ ਆ। ਇਹਨਾਂ ਦਾ ਕਾਡਰ 5, 10, 15% ਇਹਨਾਂ ਦੇ ਕਹਿਣੇ 'ਚ ਲੱਗੇਗਾ, ਬਾਕੀ ਨਹੀਂ ਲੱਗੇਗਾ। ਤੁਸੀਂ ਕਿਤੇ ਇਹ ਮੇਰੇ ਨਾਲੋਂ ਤੁਸੀਂ ਅਕਾਲੀ ਦਲ ਦੇ ਵੋਟਰ ਨੂੰ, ਉਹਨਾਂ ਦੇ ਜਿਹੜੇ ਜੂਨੀਅਰ ਲੈਵਲ ਲੀਡਰਸ ਨੇ, ਉਹਨਾਂ ਨੂੰ ਸਵਾਲ ਕਰੋ, ਤੁਹਾਨੂੰ ਇਹਦਾ ਆਪਣੇ ਆਪ ਹੀ ਆਨਸਰ।
ਤੁਹਾਨੂੰ ਲੱਗਦਾ ਉਹ ਕਹਿ ਕੇ ਵੋਟ ਪਾਉਣਗੇ ਬੀਜੇਪੀ ਨੂੰ?
ਆਲਰੇਡੀ ਚੱਲ ਰਿਹਾ ਜੀ, ਆਲਰੇਡੀ ਚੱਲ ਰਿਹਾ। They are already telling them ਕਿ ਪਾਓ। ਹੁਣ ਕਹਿਣੇ 20% ਲੱਗ ਰਹੇ, 80 ਨਹੀਂ ਲੱਗ ਰਹੇ। ਹੁਣ ਉਹ ਜਿਹੜੇ 80 ਨੇ, ਉਹ ਜਾਂਦੇ ਕਿੱਧਰ ਨੂੰ ਹੈ, ਮੈਂ ਕਹਿ ਕੁਝ ਨਹੀਂ ਸਕਦਾ ਅਜੇ, ਕਿਉਂਕਿ ਹਫਤਾ ਇਲੈਕਸ਼ਨ ਚ ਪਿਆ ਜੀ। ਤੋ this is what is happening. ਅੱਛਾ, ਅਗਲੀ ਗੇਮ ਵੀ ਸੁਣ ਲਓ। ਜੇ ਤੇ ਬੀਜੇਪੀ ਨੂੰ ਵੋਟ ਭੁਗਤੀ, ਫਿਰ ਤੇ ਬੀਜੇਪੀ ਅਕਾਲੀ ਦਲ ਨਾਲ ਉਹ ਕਰੇਗੀ ਜੋ ਸ਼ਿਵ ਸੈਨਾ ਨਾਲ ਕੀਤਾ। ਉੱਥੇ ਐਲਡਰ ਬ੍ਰਦਰ ਸੀ, ਵੱਡਾ ਭਰਾ ਸ਼ਿਵ ਸੈਨਾ ਸੀ। ਬੀਜੇਪੀ ਨੇ ਹੌਲੀ ਹੌਲੀ ਉਹਨੂੰ ਕੁਤਰਦੇ ਕੁਤਰਦੇ ਉਹਦਾ ਕੱਦ ਛੋਟਾ ਕਰ ਲਿਆ, ਆਪਣਾ ਉੱਚਾ ਕਰ ਲਿਆ। ਉੱਥੇ ਫਿਰ ਸ਼ਿਵ ਸੈਨਾ ਵਰਗਾ ਵੱਡੇ ਪਾਰਟਨਰ ਬੀਜੇਪੀ ਬਣੇਗੀ, ਛੋਟਾ ਪਾਰਟਨਰ ਸ਼ਿਵ ਸੈਨਾ ਊਧਵ ਠਾਕਰੇ ਬਣੇ। ਇਸ ਤਰ੍ਹਾਂ ਹੀ ਚੌਟਾਲੇ ਕਿਸੇ ਟਾਈਮ ਤੇ 4 ਤੋਂ 5 ਸੀਟਾਂ ਬੀਜੇਪੀ ਨੂੰ ਦਿੰਦੇ ਸੀ, ਅੱਜ ਚੌਟਾਲਿਆਂ ਨੂੰ ਪੰਜ ਚਾਰ ਸੀਟਾਂ ਉਹਨਾਂ ਨੇ ਦਿੱਤੀਆਂ। Same as happened with Nitish Kumar, same is the condition of Odisha Patnaik, Mr. Patnaik, Naveen Patnaik. ਸੋ ਇਹ ਐਕਸਪੈਰੀਮੈਂਟ ਜੇ ਫੇਲ ਹੋ ਗਿਆ, ਆ ਮੇਰੀ ਅਗਲੀ ਵੀ ਸੁਣ ਲਓ ਜੀ, ਜੇ ਫੇਲ ਹੋ ਗਿਆ ਤਾਂ ਫਿਰ ਅਕਾਲੀ ਦਲ ਨੂੰ ਅੱਗੇ ਲਾਣਗੇ। 6 ਮਹੀਨੇ ਸੈਂਟਰ ਏਜੰਸੀਆਂ ਤਿੰਨੋਂ ਅਕਾਲੀ ਦਲ ਇਕੱਠੇ ਕਰਨਗੀਆਂ। ਆ ਮੇਰੀ ਗੱਲ ਅੱਜ ਨੋਟ ਕਰ ਲਿਓ। ਅੱਜ ਤੋਂ 6 ਮਹੀਨੇ ਬਾਅਦ ਜਦੋਂ ਵੀ ਤੁਸੀਂ ਤਕਰੀਬਨ ਮਈ ਜੂਨ ਤੱਕ ਇਹ ਸਾਰੇ ਅਕਾਲੀ ਦਲ ਔਰ ਕਿਸੇ ਬਹਾਨੇ ਨਾਲ ਸਾਨੇ ਸਾਰੇ ਇਕੱਠੇ ਹੋਣਗੇ, ਇਹਨਾਂ ਨੂੰ ਇਕੱਠੇ ਕਰਨਗੇ, ਇਹਨਾਂ ਨੂੰ ਅੱਗੇ ਲਾਣਗੇ, ਬੀਜੇਪੀ ਪਿੱਛੇ ਲੱਗੇਗੀ, ਅੱਧੋ ਅੱਧ ਸੀਟਾਂ ਕਰਨਗੇ, ਵਾਗਡੋਰ ਆਪਣੇ ਹੱਥ 'ਚ ਰੱਖਣਗੇ। ਜਿਸ ਤਰ੍ਹਾਂ ਫਡਨਵੀਸ ਰਨ ਕਰ ਰਿਹਾ ਮਹਾਰਾਸ਼ਟਰ ਨੂੰ, ਇਸ ਤਰ੍ਹਾਂ ਬੀਜੇਪੀ ਰਨ ਕਰੇਗੀ, ਚਿਹਰਾ ਇਹਨਾਂ ਦਾ ਅੱਗੇ ਡਾਹ ਦੇਣਗੇ ਆਪ। ਬਸ ਆਹ ultimate fight would be Akali Dal BJP versus the Congress, because ਆਪ ਨਿਬੜ ਚੱਲੀ ਹੈ, ਆਪ ਦੀ ਇਹ final election.
But if that happens, will that situation be good for the overall Punjab's health? ਮਤਲਬ
ਦੇਖੋ, BJP is anti Punjab, it is anti Punjabiyat, it is anti farmer, it is anti jawan and it is anti Sikh. ਤੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਜੇ ਅਕਾਲੀ ਦਲ ਇੱਕ ਪੰਥਕ ਜਮਾਤ ਐਂਟੀ ਪੰਜਾਬ ਫੋਰਸਸ ਨਾਲ ਰਲਣਾ ਚਾਹੁੰਦੀ ਹੈ ਤੇ ਪਰਮਾਤਮਾ ਮਿਹਰ ਕਰੇ ਇਹਨਾਂ ਤੇ। ਹਾਂਜੀ, ਠੀਕ ਹੈ ਜੀ।